ਅੱਜ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਕੋਰਟ ਨੰਬਰ ਪੰਜ ਦੇ ਵਿੱਚ ਜੋ ਹੀਅਰਿੰਗ ਹੋਈ ਸੀ ਡਬਲ ਬੈਂਚ ਤੇ, ਜੋ ਪੇਪਰ ਏ ਦੇ ਸਿਲੇਬਸ ਨੂੰ ਫਿਰ ਤੋਂ ਚੈਲੰਜ ਕੀਤਾ ਗਿਆ ਹੈ। ਹੀਅਰਿੰਗ ਬਹੁਤ ਘੱਟ ਸਮਾਂ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਹੈ ਰੋਸਟਰ ਵਾਰ-ਵਾਰ ਚੇਂਜ ਹੋਇਆ ਸੀ। ਲਗਭਗ ਤੀਸਰੀ ਵਾਰ ਇਸ ਕੇਸ ਦੇ ਵਿੱਚ ਬੈਂਚ ਚੇਂਜ ਹੋਈ ਸੀ। ਸੀਰੀਅਲ ਨੰਬਰ ਇੱਕ ਸੌ ਪੰਦਰਾਂ ਤੇ ਜੋ ਦੇਖ ਸਕਦੇ ਹੋ ਤੁਸੀਂ ਕੇਸ ਨੰਬਰ ਆ ਜੋ Ranjit Singh and others versus State of Punjab. ਸੋ ਇਸ ਦੀ ਹੀਅਰਿੰਗ ਹੋਈ ਹੈ ਤੇ ਨੈਕਸਟ ਡੇਟ ਆ ਜੋ ਪਰਸੋਂ ਦੀ ਹੈ, ਜੋ ਸਤਾਰਾਂ ਜੁਲਾਈ ਦੀ ਪਾ ਦਿੱਤੀ ਗਈ ਹੈ। ਖਾਸ ਕੋਈ ਆਰਗੂਮੈਂਟ ਨਹੀਂ ਹੋਇਆ, ਇੱਕ ਤਰ੍ਹਾਂ ਦੀ ਕੇਸ ਦੀ ਇੰਟਰੋਡਕਸ਼ਨ ਹੀ ਹੋਈ ਹੈ ਵੀ ਕੇਸ ਕੀ ਹੈ। ਜੋ ਪਟੀਸ਼ਨਰ ਆ ਉਹਨਾਂ ਵੱਲੋਂ ਇਹੀ ਕਿਹਾ ਗਿਆ ਹੈ ਕੋਰਟ ਦੇ ਵਿੱਚ ਕਿ ਸਿਲੇਬਸ ਸੇਮ ਆ ਜੋ, ਅਤੇ ਐਗਜ਼ਾਮ ਕਿਉਂ ਲਿਆ ਜਾ ਰਿਹਾ, ਮਤਲਬ ਜੋ ਉਹਨਾਂ ਨੇ ਪੁਆਇੰਟ ਰੱਖਣੇ ਜਿਸ ਬਿਹਾਫ 'ਤੇ ਕੇਸ ਲਗਾਇਆ। ਅਤੇ ਜੋ ਡਿਪਾਰਟਮੈਂਟ ਵੱਲੋਂ ਜੋ ਡਿਫੈਂਡ ਕਰਨ ਲਈ ਉਹੀ ਕਿਹਾ ਗਿਆ ਕਿ ਸਿਲੇਬਸ ਚੇਂਜ ਹੈ। ਇੱਥੇ ਪੁਆਇੰਟ ਫਿਰ ਤੋਂ ਉਹੀ ਨਿਕਲ ਕੇ ਆਇਆ ਕਿ ਜੱਜ ਸਾਹਿਬਾਨਾਂ ਵੱਲੋਂ ਇੱਕ ਨੋਟ ਆ ਜੋ ਮੰਗਿਆ ਗਿਆ ਡਿਪਾਰਟਮੈਂਟ ਵੱਲੋਂ ਕਿ ਤੁਸੀਂ ਇੱਕ ਕਲੈਰੀਫਿਕੇਸ਼ਨ ਨੋਟ ਦਿਓ ਸਿਲੇਬਸ ਦੇ ਉੱਤੇ, ਕੀ ਡਿਫਰੈਂਸ ਹੈ ਸਿਲੇਬਸ ਦੇ ਉੱਤੇ। ਤਾਂ ਕਰਕੇ ਜੋ ਪਰਸੋਂ ਤੱਕ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਨੋਟ ਲੈ ਕੇ ਆਓ, ਫੇਰ ਹੀ ਕੋਈ ਪ੍ਰਤੀਕਿਰਿਆ ਜੋ ਆਪਣੀ ਇਸ ਕੇਸ ਉੱਤੇ ਦੇਣਗੇ। ਨਾ ਤਾਂ ਜੱਜ ਸਾਹਿਬਾਨਾਂ ਨੇ ਅੱਜ ਇਹ ਕਿਹਾ ਪੇਪਰ ਕਿਉਂ ਹੋ ਰਿਹਾ, ਨਾ ਹੀ ਕੋਈ ਮਤਲਬ ਰੋਕ ਵਗੈਰਾ ਲਗਾਉਣ ਲਈ ਕਿਹਾ, ਮਤਲਬ ਉਹਨਾਂ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਕਿ ਪੇਪਰ ਅਠਾਈ ਨੂੰ ਕਿਉਂ ਹੋ ਰਿਹਾ, ਹੋਵੇਗਾ ਜਾਂ ਨਹੀਂ ਹੋਵੇਗਾ। ਸੋ ਸਾਰਾ ਕੁਛ ਹੈ ਜੋ ਅੱਗੇ ਜੋ ਨੈਕਸਟ ਪ੍ਰੋਸੀਡਿੰਗ ਹੈ ਜੋ ਵੀ ਸਤਾਰਾਂ ਜੁਲਾਈ ਨੂੰ ਹੋਵੇਗੀ। ਅਤੇ ਹੁਣ ਸਤਾਰਾਂ ਜੁਲਾਈ ਨੂੰ ਦੇਖਦੇ ਹਾਂ ਡਿਪਾਰਟਮੈਂਟ ਵੱਲੋਂ ਉਹ ਨੋਟ ਵਿੱਚ ਕਿਸ ਤਰ੍ਹਾਂ ਜੋ ਕਲੈਰੀਫਿਕੇਸ਼ਨ ਦਿੱਤੀ ਜਾਂਦੀ ਹੈ। ਹਾਲਾਂਕਿ ਡਿਪਾਰਟਮੈਂਟ ਨੇ ਕਲੀਅਰ ਕੀਤਾ ਹੈ ਜੋ ਜੋ ਗ੍ਰਾਮਰ ਪੋਰਸ਼ਨ ਅੱਗੇ ਤੁਹਾਨੂੰ ਪਤਾ ਘੱਟ ਸੀ, ਸਾਹਿਤ ਦੀ ਵੇਟੇਜ ਜ਼ਿਆਦਾ ਸੀ, ਸੋ ਇਹ ਪੁਆਇੰਟ ਰੱਖੇ ਗਏ ਨੇ ਅਤੇ ਸਤਾਰਾਂ ਜੁਲਾਈ ਨੂੰ ਹੋਰ ਵੀ ਜੋ ਕਲੈਰੀਫਿਕੇਸ਼ਨ ਨਾਲ ਡਿਪਾਰਟਮੈਂਟ ਰੱਖ ਸਕਦਾ ਹੈ ਪੁਆਇੰਟ। ਬਾਕੀ ਹੁਣ ਦੇਖਦੇ ਹਾਂ ਪਰਸੋਂ ਕੀ ਬਣਦਾ। ਇਹ ਫਿਲਹਾਲ ਹੁਣ ਤੱਕ ਦੀ update ਹੈ। ਸੋ ਲਗਭਗ ਦਸ ਤੋਂ ਬਾਰਾਂ ਮਿੰਟ ਹੀ ਹੀਅਰਿੰਗ ਹੋਈ ਹੈ ਕੋਰਟ ਦੇ ਵਿੱਚ। ਬਾਕੀ ਨੈਕਸਟ ਹੀਅਰਿੰਗ 'ਤੇ ਡਿਪੈਂਡ ਕਰਦਾ ਕਿ ਹੁਣ ਅਠਾਈ ਜੁਲਾਈ ਨੂੰ ਐਗਜ਼ਾਮ ਹੋਵੇਗਾ ਜਾਂ ਨਹੀਂ ਹੋਵੇਗਾ। ਸੋ ਇਹ ਹੁਣ ਤੱਕ ਦੀ update ਹੈ।